ਤੁਸੀਂ ਨਹੀਂ ਰੱਖਣਾ ਬੁੱਕੇ। ਨਾ, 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 ਨਾ। ਆਹ ਕੱਲੀ। ਨਾ, ਨਾ, ਨਾ।
ਹਰਮਨ ਚੀਮੇ ਵਾਲੀ ਮਸ਼ਹੂਰ ਬਲੌਗਰ Payal Param ਅਤੇ ਪਰਨੀਤ ਕੌਰ ਦੇ ਵਿਚਕਾਰ ਹਾਲ ਹੀ ਵਿੱਚ ਵੱਡਾ ਝਗੜਾ ਹੋਇਆ। ਦੋਵੇਂ ਬਲੌਗਰ ਜੋ ਹਮੇਸ਼ਾ ਹੀ ਵਿਵਾਦਾਂ ਕਾਰਨ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਰਹਿੰਦੀਆਂ ਨੇ, ਇੱਕ ਵਾਰ ਫੇਰ ਖਬਰਾਂ ਦੀਆਂ ਸੁਰਖੀਆਂ ਬਣ ਗਈਆਂ। ਦੱਸਿਆ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪਾਇਲ ਅਤੇ ਪਰਨੀਤ ਖੁੱਲ੍ਹੇਆਮ ਆਪਸ ਵਿੱਚ ਭਿੜਦੀਆਂ ਨਜ਼ਰ ਆ ਰਹੀਆਂ ਨੇ। ਵੀਡੀਓ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੱਲਬਾਤ ਕਰਦਿਆਂ ਦੋਵਾਂ ਵਿਚਕਾਰ ਇੰਨਾ ਤਣਾਅ ਵੱਧ ਗਿਆ ਕਿ ਮਾਮਲਾ ਸ਼ਰੇਆਮ ਹੱਥੋਂ-ਪਾਈ ਤੱਕ ਪਹੁੰਚ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਕਰ ਲਈ, ਜਿਸ ਤੋਂ ਬਾਅਦ ਇਹ ਵੀਡੀਓ ਬੇਹੱਦ ਤੇਜ਼ੀ ਨਾਲ ਹਰ ਪਲੇਟਫਾਰਮ ਤੇ ਫੈਲ ਰਹੀ ਜੇ। ਹਾਲਾਂਕਿ ਅਜੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਦੋਵਾਂ ਵਿਚਕਾਰ ਅਸਲ ਵਿੱਚ ਝਗੜੇ ਦੀ ਵਜ੍ਹਾ ਕੀ ਸੀ। ਨਾ ਹੀ Payal Param ਅਤੇ ਨਾ ਹੀ ਪਰਨੀਤ ਕੌਰ ਵੱਲੋਂ ਇਸ ਮਾਮਲੇ ਤੇ ਕੋਈ ਅਧਿਕਾਰਕ ਬਿਆਨ ਸਾਹਮਣੇ ਆਇਆ। ਹਾਲਾਂਕਿ Payal Param ਅਤੇ ਪਰਨੀਤ ਕੌਰ ਇੱਕ ਦੂਜੇ ਦੇ ਖਿਲਾਫ ਇੰਸਟਾਗ੍ਰਾਮ ਤੇ ਆਪਣੀਆਂ ਸਟੋਰੀਆਂ ਸਾਂਝਾ ਕਰ ਰਹੀਆਂ ਨੇ, ਜਿਹੜੀਆਂ ਤੁਹਾਨੂੰ ਹੁਣ ਸਕਰੀਨ ਤੇ ਦਿਖਾ ਦਿੰਨੇ ਆ, Payal Param ਦੀ ਸਟੋਰੀ ਤੇ ਨਾਲ ਹੀ ਪਰਨੀਤ ਕੌਰ ਦੀ ਸਟੋਰੀ। ਲੋਕਾਂ ਵੱਲੋਂ ਵੱਖ-ਵੱਖ ਅੰਦਾਜ਼ੇ ਲਗਾਏ ਜਾ ਰਹੇ ਨੇ, ਪਰ ਸੱਚਾਈ ਤਾਂ ਉਹਨਾਂ ਦੇ ਬਿਆਨ ਤੋਂ ਬਾਅਦ ਹੀ ਸਾਹਮਣੇ ਆਵੇਗੀ। ਇਹ ਗੱਲ ਵੀ ਯਾਦ ਰਹੇ ਕਿ Payal Param ਹਮੇਸ਼ਾ ਹੀ ਕਿਸੇ ਨਾ ਕਿਸੇ ਵਿਵਾਦ ਜਾਂ ਚਰਚਾ ਕਰਕੇ ਖਬਰਾਂ ਦਾ ਹਿੱਸਾ ਬਣਦੀ ਰਹਿੰਦੀ ਹੈ। ਦੂਜੇ ਪਾਸੇ ਪਰਨੀਤ ਕੌਰ ਵੀ ਪਹਿਲਾਂ ਆਪਣੇ ਨਿੱਜੀ ਅਤੇ ਪਰਿਵਾਰਕ ਮਾਮਲਿਆਂ ਨੂੰ ਲੈ ਕੇ ਚਰਚਾ ਵਿੱਚ ਰਹਿ ਚੁੱਕੀ ਹੈ। ਇਸ ਵੇਲੇ ਜੋ ਵੀਡੀਓ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਇਹ ਲੋਕਾਂ ਵੱਲੋਂ ਬੜੀ ਤੇਜ਼ੀ ਨਾਲ ਸਾਂਝੀ ਕੀਤੀ ਜਾ ਰਹੀ ਹੈ, ਪਰ ਅਸੀਂ ਇਸ ਵੀਡੀਓ ਦੀ ਕੋਈ ਪੁਸ਼ਟੀ ਨਹੀਂ ਕਰਦੇ। ਜਿਵੇਂ ਹੀ ਦੋਵਾਂ ਵੱਲੋਂ ਇਸ ਮਾਮਲੇ ਤੇ ਕੋਈ ਅਧਿਕਾਰਿਕ ਬਿਆਨ ਸਾਹਮਣੇ ਆਉਂਦਾ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਹੁਣ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Daily Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੁਸੀਂ ਨਹੀਂ ਰੱਖਣਾ ਬੁੱਕੇ। ਨਾ, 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 ਨਾ। ਆਹ ਕੱਲੀ। ਨਾ, ਨਾ, ਨਾ। ਮੈਂ ਉਰੇ ਕਮਰਾ ਬਾਬਾ ਬਣਾ ਲੂੰਗਾ, ਇਹ ਕੁੜੀ ਆ। ਮੈਂ ਬਾਬਾ ਬਣਾ ਲੂੰਗਾ। ਹਾਂ।